なんだ ਜੀ ਜਿਹੜਾ ਸੜਕੀ ਮਾਰਕੀਟ 'ਚ ਸੜਕੀ ਸੱਚ ਪਛੇ ਗਿਆ ਗਿਆ ਸਰ ਕੀ ਕਹਾਣੀ ਹੈ ਸਾਡੇ ਮਨਜੋਗ ਸੀਐਮ ਸਾਹਿਬ ਵੱਲੋਂ ਜਿਹੜਾ ਕੈਂਪੇਨ ਨਵੀਂ ਚਲਾਈ ਗਈ ਹੈ ਗੈਂਗਸਟਰਾਂ ਤੇ ਵਾਰ ਉਹਦੇ ਤੇ ਅਸੀਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਚ ਪਹਿਲਾਂ ਵੀ ਬਹੁਤ ਵਿਜ਼ਿਬਿਲਟੀ ਤੇ ਉੱਤੇ ਜ਼ੋਰ ਦਿੰਦੇ ਸੀ ਚੈਕਿੰਗ ਤੇ ਕਾਡਨ ਸਰਚ ਅੱਜ ਅਸੀਂ ਦੋ ਜਗ੍ਹਾ ਇੱਕ ਕਾਡਨ ਤੇ ਸਰਚ ਕੀਤਾ ਸਰਜ ਬਿਆਨ ਚ ਲਾਇਆ ਇੱਕ ਬੱਸ ਸਟੈਂਡ ਦੇ ਉੱਤੇ ਕੀਤਾ ਔਰ ਬਹੁਤ ਸਾਰੇ ਸ਼ੱਕੀ ਲੋਕ ਹੋਰ ਸਾਰਿਆਂ ਦੀ ਪੁੱਛਗਿੱਛ ਕੀਤੀ ਗਈ ਹੈ ਦੂਜਾ ਪਾਸ ਜਿੱਥੇ ਯੂਟੀ ਮਾਰਕੀਟ 'ਚ ਖੜੇ ਆ ਇਹ ਬੜਾ ਇੰਪੋਰਟੈਂਟ ਇੱਕ ਕਮਰਸ਼ੀਅਲ ਹੱਬ ਹੈ bizness center ਹੈ ਔਰ ਬਹੁਤ ਆਮਦਰੋਸਤਾ ਇਥੇ ਲੋਕਾਂ ਦੀ ਕਿਉਂਕਿ ਯੂਨੀਵਰਸਿਟੀ ਵੀ ਸਾਹਮਣੇ ਹੈ ਕਾਲਜ ਵੀ ਸਾਹਮਣੇ ਨੇ ਔਰ ਪੌਸ਼ ਏਰੀਆਜ਼ ਦੇ ਨਾਲ ਕਬੀਰਪੁਰ ਪਾਸ ਤੇ ਹੋਰ ਜਿਹੜੇ ਲੋਕੈਲਟੀਆਂ ਹੈਗੀਆਂ ਉਹ ਇਥੇ ਕਾਫੀ ਲੋਕਾਂ ਦਾ ਆਉਣ ਜਾਣ ਹੈ ਇੱਥੇ ਸੱਜ ਤੋਂ ਇਲਾਵਾ ਲੋਕਾਂ ਨਾਲ ਵੀ ਮੈਂ ਇੰਟਰੈਕਟ ਕੀਤਾ ਜਿਨ੍ਹਾਂ ਨੇ ਬੜਾ ਅੱਛਾ ਫੀਡਬੈਕ ਸਾਨੂੰ ਦਿੱਤਾ ਸਾਰੇ ਬਿਜ਼ਨਸਮੈਨ ਮੈਨੂੰ ਹੁਣ ਹੀ ਮਿਲ ਕੇ ਹਟੇ ਆ ਸਾਰੇ ਆਫੀਸਰਸ ਨੇ ਵੀ ਉਹਨਾਂ ਨੇ ਇੰਟਰੈਕਟ ਕੀਤਾ। ਸੋ ਬੜਾ ਵੈਲ ਕੋਆਰਡੀਨੇਟਡ ਐਫਰਟ ਰਹਿੰਦਾ ਪੁਲਿਸ ਤੇ ਪਬਲਿਕ ਦੇ ਸਹਿਯੋਗ ਦਾ। ਔਰ ਜੇ ਆਪਾਂ ਗੈਂਗਸਟਰਾਂ ਦੇ ਉੱਤੇ ਵਾਰ ਦਾ ਜਿਹੜਾ ਕੈਂਪੇਨ ਜਦੋਂ ਲਾਂਚ ਹੋਈ ਸੀ 20 ਜਨਵਰੀ ਤੋਂ ਲੈ ਕੇ 6 ਫਰਵਰੀ ਤੱਕ 631 ਅਸੀਂ ਰੇਡ ਕੀਤੀਆਂ ਕਮਿਸ਼ਨਰ ਅੰਮ੍ਰਿਤਸਰ ਦੇ ਵਿੱਚ। 269 262 ਬੰਦੇ ਅਰੈਸਟ ਹੋਏ ਆ। 9 ਗੈਂਗਸਟਰਾਂ ਦੇ ਐਸੋਸੀਏਟ ਨੇ ਬੜੇ ক্লোਜ਼ ਚਾਰ ਰੈਲੇਟਿਵ ਨੇ 256 ਦੂਜੇ ਕ੍ਰਿਮੀਨਲ ਨੇ ਜਿਹੜੇ ਮਤਲਬ ਪ੍ਰਭਾਵਿਤ ਕਰਦੇ ਆ ਸਾਡੇ ਕ੍ਰਾਈਮ ਨੂੰ ਸਾਡੀ ਸੋਸਾਇਟੀ ਵਾਸਤੇ ਖਤਰਾ ਨੇ ਔਰ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ 19 ਪੀਓ ਫੜੇ ਅਸੀਂ 19 ਪ੍ਰੋਕਲੇਮਡ ਡਿਫੈਂਡਰ ਇਸ ਛੋਟੇ ਜਿਹੇ ਜਿਹੜਾ ਸਪੈਨ ਆਫ ਟਾਈਮ ਹੈ ਤੇ ਬੜੀ ਵੱਡੀ ਅਚੀਵਮੈਂਟ ਮੈਂ ਸਮਝਦਾ 15 ਟਰੈਵਲ ਏਜੰਟਾਂ ਦੇ ਗਨ ਹਾਊਸਸ ਨੂੰ ਚੈੱਕ ਕੀਤਾ ਗਿਆ ਉਹਨਾਂ ਦੇ ਸਟਾਕ ਚੈੱਕ ਕੀਤੇ ਗਏ ਲਾਇਸੈਂਸ ਚੈੱਕ ਕੀਤੇ ਗਏ ਇਹ ਪਰ ਕਵਰੇਜ ਦੀ ਗੱਲ ਕਰੀਏ ਤਾਂ ਇਸ ਪੀਰੀਅਡ 20 ਜਨਵਰੀ ਤੋਂ ਲੈ ਕੇ 6 ਫਰਵਰੀ ਤੱਕ 21 ਪਿਸਟਲ ਇੱਕ ਬੰਦੂਕ 70 ਲਾਈਵ ਕਾਰਟ੍ਰਿਜਸ ਦੋ ਮੈਗਜ਼ੀਨ 3 ਕਿਲੋ ਦੇ ਕਰੀਬ ਹਿਰੋਇਨ 1280 ਟੈਬਲੇਟਸ ਔਰ 8 ਲੱਖ 60 ਹਜ਼ਾਰ ਤੋਂ ਵੀ ਵੱਧ ਡਰਗਮਨੀ 204 ਗ੍ਰਾਮ 골ਡ ਉਸ ਇਲਿicit ਲਿੱਕਰ 32 ਟੂ-ਵੀਲਰ ਕਵਰ ਕੀਤੇ ਗਏ ਆ ਤੇ ਦੋ ਚਾ 4 ਵੀਲਰ ਔਰ ਇੱਕ 3 ਵੀਲਰ 27 ਮੋਬਾਈਲ ਫੋਨ ਰਿਕਵਰ ਹੋਏ ਹੈ ਔਰ ਬਾਕੀ ਜਿਹੜੇ ਹਥਿਆਰ ਨੇ ਜਿਵੇਂ लाठी ਦਾ ਹੈ ਜਾਂ ਕਿਨਾਸੀ ਹੈ ਉਹ ਵੀ ਰਿਕਵਰ ਕੀਤੇ ਗਏ ਤੋਂ ਸਾਡਾ ਸਾਰਾ ਫੋਕਸ ਇਸੇ ਗੱਲ ਤੇ ਰਹਿੰਦਾ ਕਿ ਪੁਲਿਸ ਦਾ ਜਿਹੜਾ ਮੇਨ ਕੰਮ ਹੈ ਉਹ ਹੈ ਪ੍ਰੋਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਸਰ ਤੋਂ ਪ੍ਰੋਵੈਂਸ਼ਨ ਦੇ ਵਿੱਚ ਸਭ ਤੋਂ ਮੇਨ ਗੱਲ ਹੈ ਕਿ ਅਸੀਂ ਲੋਕਾਂ ਦਾ ਸਹਿਯੋਗ ਵੀ ਲਈਏ ਆਪ ਜਾ ਕੇ ਫੀਲਡ ਦੇ ਵਿੱਚ ਆ ਇਫ 온 ਗਰਾਉਂਡ ਜਾ ਕੇ ਆਪਣਾ ਜਿਹੜੀ ਸਰਚ ਵਗੈਰਾ ਕਰੀਏ ਚੈਕਿੰਗ ਕਰੀਏ ਲੋਕਾਂ ਨੂੰ ਸੈਂਸ ਆਫ ਸਕਿਉਰਿਟੀ ਦਈਏ ਉਹ ਲੋਕਾਂ ਨੂੰ ਲੱਗੇ ਕਿ ਸੀਨੀਅਰ ਆਫਿਸਰ ਵੀ ਸਾਡੇ ਨਾਲ ਇੱਥੇ ਖੜੇ ਨੇ ਤੇ ਸਾਡੇ ਹਰੇਕ ਜਿਹੜਾ ਪ੍ਰੋਬਲਮ ਹੈ ਉਹਨੂੰ ਹੱਲ ਕਰਨਾ ਚਾਹੁੰਦੇ ਆ ਪੁਲਿਸ ਮੁਲਾਜ਼ਮਾਂ ਨਾਲ ਵੀ ਮੈਂ ਗੱਲ ਕੀਤੀ ਉਹਨਾਂ ਦਾ ਵੀ ਮਨੋਬਲ ਬਹੁਤ ਵਧੀਆ ਹੈ ਔਰ ਸਾਰਿਆਂ ਤੋਂ ਵੀ ਉਹਨਾਂ ਤੋਂ ਵੀ ਸੁਝਾਅ ਲਏ ਔਰ ਉਹਨਾਂ ਨੂੰ ਵੀ ਮੋਟੀਵੇਟ ਕੀਤਾ ਕਿ ਹੋਰ ਸਟਰੋਂਗਲੀ ਅਪਰਡੇ ਕ੍ਰਿਮੀਨਲ 엘ਿਮੈਂਟਸ ਨੂੰ ਨੱਥਕਾਉਣੀ ਹੈ ਕਿਉਂਕਿ ਸਾਡਾ ਮੇਨ ਏਮ ਹੈ ਕਿ ਆਮ ਲੋਕ ਸਾਨੂੰ ਆਪਣਾ ਹਮਦਰਦ ਦੋਸਤ ਸਮਝਣ ਇਹ ਸਾਡੀ ਨਾਲ ਇੰਟਰੈਕਟ ਕਰਨ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਜਦੋਂ ਕਿ ਕ੍ਰਿਮੀਨਲ 엘ਿਮੈਂਟ ਹੈ ਉਹਦੇ ਖਿਲਾਫ ਸਟਰੋਂਗ ਲੀਗਲ ਐਕਸ਼ਨ ਲਿਆ ਜਾਵੇ ਸਰ ਇਹ ਏਰੀਆ ਕਿਸ ਤਰ੍ਹਾਂ ਸਿਲੈਕਟ ਕਰਦੇ ਜੇ ਤੁਸੀਂ ਜਾਂ ਰੈਂਡਮਲੀ ਸਿਲੈਕਟ ਕਰਦੇ ਜੇ ਵੀ ਅੱਜ ਰੈਂਡਮਲੀ ਕੀਤਾ ਜੀ ਅੱਜ ਬਾਸ ਸਟੈਂਡ ਦਾ ਸਾਨੂੰ ਅਸੀਂ ਕੋ ਕੋ ਆਮ ਤਰਫ ਤੋਂ ਇੱਥੇ ਰਹਿੰਦੀ ਹੈ ਅੱਜ ਸਾਰੇ ਪੰਜਾਬ ਤੋਂ ਇੱਥੇ ਵੀ ਹੋ ਰਿਹਾ ਹੈ ਬਾਸ ਸਟੈਂਡ ਸੇ ਏਰੀਆ ਤਾਂ ਕੀਤਾ ਬਹੁਤ ਇੱਥੇ ਬਹੁਤ ਦੇਰ ਤੋਂ ਅਸੀਂ ਕਦੇ ਆਏ ਨਹੀਂ ਰੰਜੀਤ ਐਵਨਿਊ ਲਾਰੈਂਸ ਰੋਡ ਜਿਹੜੇ ਬਾਕੀ ਮਾਰਕੀਟਸ ਨੇ ਹੌਲ ਬਾਜ਼ਾਰ ਆਪਾਂ ਬੜੀ ਬਾਰ ਹੀ ਗਏ ਆ ਮਜੀਦ ਮੰਡੀ ਗਏ ਆ ਉਧਰ ਇਸ ਦੇ ਵਿੱਚ ਕਈ ਮਾਰਕੀਟਸ ਦੇ ਵਿੱਚ ਜਾਏ ਇੱਥੇ ਆਉਣਾ ਰਹਿੰਦਾ ਸੀਗਾ ਸੋ ਇਸ ਕਰਕੇ ਇਹਨੂੰ ਚੁਸ ਕੀਤਾ ਜਿਸ ਤਰ੍ਹਾਂ ਗਿਲੰਦਰ ਵਿੱਚ ਮੈਂ ਬੈਸੀ ਗੱਲ ਕਰਦਾ ਕੋਈ ਜਿਸ ਤਰ੍ਹਾਂ ਵਾਰਦਾਤ ਹੋ ਜਾਂਦੀ ਆ ਤਾਂ ਫਿਰ ਸ਼ਹਿਰੀਆਂ ਦੇ ਵਿੱਚ ਕਿਤੇ ਨਾ ਕਿਤੇ ਇਨਸਿਕਿਉਰਟੀ ਹੁੰਦੀ ਆ ਇਹ ਤਾਂ ਮਕਸਦ ਇਹ ਵੀ ਆ ਕਿ ਜਿਸ ਤਰ੍ਹਾਂ ਤੁਸੀਂ ਲੋਕਾਂ ਨਾਲ ਗੱਲ ਕਰ ਰਹੇ ਸੀ ਕਿ ਯਾਰ ਅਸੀਂ ਤੇ ਕੋਈ ਨੂੰ ਵਿਸ਼ਵਾਸ ਬਿਲਡਿੰਗ ਹੋਵੇ ਦੇਖੋ ਅਸੀਂ ਹਮੇਸ਼ਾ ਹੀ ਕਾਨੂੰ ਪਤਾ ਹੈ ਕਿ ਆਪਣਾ ਪਬਲਿਕ ਨਾਲ ਬਹੁਤ ਵਧੀਆ ਸਹਿਯੋਗ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਇਹ ਅਸੀਂ ਪ੍ਰੀਵੈਂਟਿਵ ਤੇ ਡਿਟੈਕਟਿਵ ਪੁਲਿਸਿੰਗ ਦੇ ਉੱਤੇ ਵੈਸੀ ਫੋਕਸ ਬਹੁਤ ਕਰੀਆ ਸੋ ਇਹ ਰੂਟੀਨ ਦੇ ਵਿੱਚ ਚਲਦੇ ਉਹ ਅੱਜ ਅਸੀਂ ਇਹ ਨੂੰ ਤੂਸ ਤਾਂ ਕੀਤਾ ਬਿਕੋਜ਼ ਇਹ ਸਰਪ੍ਰਾਈਜ਼ ਐਲੀਮੈਂਟ ਹੈ ਸਰ ਜੀ ਗੈਕਸਰੀ ਸੌਤਾ ਬਦ ਇਸ ਤੇ ਘੁੰਮਦੇ ਜੀ ਹਾਂ ਕੋਈ ਨਹੀਂ ਘੁੰਮਿਆ ਜੀ ਆਪਾਂ ਕੰਮ ਰਹੇ ਜਦੋਂ ਤੇ ਪਬਲਿਕ ਦੇਖੋ ਤੁਹਾਨੂੰ ਕਿੰਨਾ ਅੱਛਾ ਫੀਡਬੈਕ ਦੇ ਰਹੀ ਹੈ ਲੋਕੀ ਠੀਕ ਸੇ ਸੈਟੀਸਫਾਈ ਸੀ ਕੇ ਸਾਹਿਬ ਤੁਸੀਂ ਆਪ ਸੁਣਿਆ ਜੀ ਔਰ ਸਾਰੀਆਂ ਗੱਲਾਂ ਪਬਲਿਕਲੀ ਕੀਤੀਆਂ ਆਪਾਂ ਆਈ ਥਿੰਕ ਇਸ ਤੋਂ ਬਾਅਦ ਪੁਲਿਸ ਸਿਸਟਮ ਦੀ ਕੀ ਕਰ ਸਕਦਾ ਕੋਈ ਪੀਜੀ ਜਿਹੜੇ ਨੇ ਉਹਨਾਂ ਵਾਸਤੇ ਇੱਕ ਸਪੈਸ਼ਲ ਪੀਜੀ ਦਾ ਤਾਂ ਬੜਾ ਸਿੰਪਲ ਹੈ ਜੀ ਜਿਹੜਾ ਬੰਦਾ ਉਹਨੂੰ ਕਿਰਾਏ ਤੇ ਦੇਊਗਾ ਅਸੀਂ ਪਹਿਲਾਂ ਵੀ ਕੇਸ ਰਿਸਟ ਤੋਂ ਕੀਤੇ ਹੋਟਲ ਵਾਲਿਆਂ ਤੇ ਵੀ ਹੋਏ ਆ ਉਹਨਾਂ ਮਾਲਕ ਮਕਾਨਾਂ ਤੇ ਵੀ ਕਰਾਂਗੇ ਕਿਉਂਕਿ ਬਹੁਤ ਵਾਰਨਿੰਗ ਦੇ ਚੁੱਕੇ ਆ ਬੜੀ ਇਹ ਇਲਾਕਾ ਕਿੰਨਾ ਕੁ ਮਤਲਬ ਪੁਲਿਸ ਵਾਸਤੇ ਇੱਕ ਜਨਾ ਚੈਲੰਜ ਆ ਗਿਆ ਨੂੰ ਪ੍ਰੋਟੈਕਟ ਕਰਨਾ ਕਿਵੇਂ ਨਹੀਂ ਦੇਖੋ ਸਾਡੇ ਵਾਸਤੇ ਸਾਰੇ ਇਲਾਕੇ ਬੜੇ ਇੰਪੋਰਟੈਂਟ ਹੈ ਬਟ ਬੇਸਿਕਲੀ ਗੱਲ ਕੀ ਹੈ ਕਿ ਇਹ ਯੂਟੀ ਮਾਰਕੀਟ ਇੱਕ ਉਹ ਜੀ ਜਗ੍ਹਾ ਜਿੱਥੇ ਸਟੂਡੈਂਟਸ ਦਾ ਯੰਗਸਟਰਸ ਦਾ ਬਹੁਤ ਆਮ ਗ੍ਰੋਫਟ ਹੈ बिकॉज ਆਫ ਪ੍ਰੋਕਸੀਮਿਟੀ ਟੂ ਯੂਨੀਵਰਸਿਟੀ ਤੇ ਕਾਲਜਸ ਨੇ ਉਹਦੇ ਕਰਕੇ ਇਹਨੂੰ ਅੱਜ ਅਸੀਂ ਕੀਤਾ ਔਰ ਇੱਥੇ ਪਹਿਲਾਂ ਸਾਡੇ ਵੱਲੋਂ ਐਨ ਹੀ ਹਾਈ ਲੈਵਲ ਤੇ ਤੇ ਸਾਡੇ ਹਾਈਐਸਟ ਲੈਵਲ ਤੇ ਪੁਲਿਸ ਆਫਸਰਾਂ ਦੀ ਆਮ ਗ੍ਰੋਫਟ ਕੱਤੀ ਨਹੀਂ ਹੋਈ ਜੋਧਨ ਸ਼ਹਿਰ ਦੇ ਬੋਧ ਫਸਟ ਫੇਜ਼ ਸੈਕੰਡ ਫੇਜ਼ ਤੇ ਫਿਰ ਤੁਸੀਂ ਪੇਸ਼ੰਤ ਪਹਾਰ ਚਲਾਇਆ ਤੁਸੀਂ ਆਪਣੀ ਪੁਲਸੀ ਦੀ ਟੀਮ ਦੀ ਕਾਮਯਾਬੀ ਕਿਵੇਂ ਦੇਖਦੇ ਹੋ ਮੈਂ ਤਾਂ ਦੇਖੋ ਮੇਨ ਕਾਮਯਾਬੀ ਇਹ ਹੈ ਕਿ ਪਬਲਿਕ ਸਾਡੇ ਬਾਰੇ ਕੀ ਸੋਚਦੀ ਹੈ ਕੀ ਪਰਸੈਪਸ਼ਨ ਹੈ ਤੇ ਜਿਹੜੀਆਂ ਰਿਕਵਰੀਜ਼ ਹੁੰਦੀਆਂ ਬੰਦਿਆਂ ਦੀ ਅਰੈਸਟ ਹੁੰਦੀ ਉਹ ਵੀ ਸ਼ੋਅ ਕਰਦਾ ਕਿ ਕਿੰਨਾ ਫੋਕਸਡ ਐਕਸ਼ਨ ਕੀਤਾ ਜਾ ਰਿਹਾ ਸਰ ਬਾਰਡਰ ਕਰਕੇ ਉੱਪਰ ਤੋਂ ਵੈਸੇ ਚੈਲੇਂਜੇਬਲ ਹੈਗਾ ਤੋ ਬਾਰਡਰ ਦਾ ਏਰੀਆ ਔਰ ਪ੍ਰੌਕਸੀ ਉਹ ਆ ਰਿਹਾ ਪਾਕਿਸਤਾਨਾ ਤੁਹਾਨੂੰ ਪਤਾ ਹੀ ਹੈ ਉਧਰੋਂ ਹਰ ਟਾਈਮ ਤੇ ਉੱਤੇ ਇਹ ਕੋਸ਼ਿਸ਼ ਰਹਿੰਦੀ ਹੈ ਕਿ ਡਰੋਨ ਨਹੀਂ ਕਦੇ ਵੈਪਨ ਆ ਰਹੇ ਹਨ ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ ਡਰੱਗਸ ਆ ਰਹੀਆਂ ਐ ਐਕਸਪਲੋਸਿਵ ਆ ਰਹੇ ਹਨ ਸੋ ਉਹਨੂੰ ਔਰ ਉਹਦੇ ਅੱਗੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਸਿਟੀ ਜਿਹੜਾ ਹੈਗਾ ਤੇ ਉਹਦੀ ਜਗ੍ਹਾ ਹੈਗੀ ਐ ਸੋ ਬਟ ਸਾਰੀ ਟੀਮ ਸਾਰੇ ਆਫੀਸਰ ਬਹੁਤ ਦਿਨ ਰਾਤ ਮਿਹਨਤ ਕਰਦੇ ਆਂ ਔਰ ਪਬਲਿਕ ਦਾ ਬੇਹਤ ਸਹਿਯੋਗ ਹੈ ਔਰ ਸਭ ਤੋਂ ਵੱਡੀ ਗੱਲ ਹੈ ਗੁਰੂ ਮਹਾਰਾਜ ਦੀ ਕਿਰਪਾ ਕਿਉਂਕਿ ਉਹਨਾਂ ਦੀ ਆਪਣੀ ਨਜ਼ਰੀ ਹੈ ਥੈਂਕ ਯੂ ਸਰ ਥੈਂਕ ਯੂ ਸਰ What did you have right now?